ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਿੱਧੀ ਸਲਵਾਰ ਦੀ ਕਟਿੰਗ, ਜਿਸ ਵਿੱਚ ਬੇਲਟ ਨਹੀਂ ਲੱਗਦੀ, ਨਾ ਹੀ ਇਸ ਵਿੱਚ ਕੋਈ ਵੀ ਬਲ ਪੈਂਦਾ। ਇਸ ਨੂੰ ਆਪਾਂ ਖੁੱਲੇ ਫੇਰ ਦੀ ਸਲਵਾਰ ਵੀ ਕਹਿੰਦੇ ਆ। ਅੱਜ ਆਪਾਂ ਤੁਹਾਨੂੰ ਇਸ ਦੀ ਕਟਿੰਗ ਬਾਰੇ ਦੱਸਾਂਗੇ, ਨਾਲ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਕਰਨੀ ਵੀ ਦੱਸਾਂਗੇ। ਹਾਂਜੀ, ਇਹਦੇ ਲਈ ਪਹਿਲਾਂ ਆਪਾਂ ਨੇ ਸਲਵਾਰ ਦੀ ਲੰਬਾਈ ਨਾਪ ਲੈਣੀ ਆ। ਇੱਦਾਂ ਉੱਪਰ ਤੋਂ ਨੇਫੇ ਤੋਂ ਇੰਚ ਟੇਪ ਰੱਖਦੇ ਹੋਏ ਮੂਹਰੀ ਤੱਕ ਆਪਾਂ ਇਸ ਨੇ ਇਸ ਦੀ ਸਲਵਾਰ ਦਾ ਨਾਪ ਲਵਾਂਗੇ। ਹਾਂਜੀ, ਇੱਦਾਂ ਨੇਫੇ ਤੋਂ ਲੈ ਕੇ ਮੂਹਰੀ ਤੱਕ ਆਪਾਂ ਪਹਿਲਾਂ ਇਸ ਦਾ ਨਾਪ ਲਵਾਂਗੇ ਸਾਢੇ ਚੌਂਤੀ ਇੰਚ। ਇੱਦਾਂ ਆਪਾਂ ਨੇ ਨੇਫੇ ਤੋਂ ਬਿਲਕੁਲ ਮੂਹਰੀ ਦੇ ਸੈਂਟਰ ਤੱਕ ਇਸ ਦਾ ਨਾਪ ਲੈਣਾ ਸਾਢੇ ਚੌਂਤੀ ਇੰਚ। ਪਹਿਲਾਂ ਆਪਾਂ ਇਸ ਦੇ ਪੌਂਚੇ ਦੀ ਕਟਿੰਗ ਕਰਾਂਗੇ। ਇਹ ਆਪਣੇ ਕੋਲੇ ਆਲ ਓਵਰ ਸੂਟ ਸੀ, ਇਸ ਵਿੱਚੋਂ ਆਪਾਂ ਨੇ ਕਮੀਜ਼ ਦਾ ਕੱਪੜਾ ਕੱਟ ਕਰ ਲਿਆ। ਹਾਂਜੀ, ਕਮੀਜ਼ ਕੱਟ ਕਰਨ ਤੋਂ ਬਾਅਦ ਉਸ ਦੇ ਨਾਲੋਂ ਜੋ ਕੱਪੜਾ ਲੈਂਦਾ ਉਸ ਵਿੱਚ ਆਪਾਂ ਇਸ ਦੇ ਪੌਂਚਿਆਂ ਦੀ ਕਟਿੰਗ ਕਰਾਂਗੇ। ਇੱਦਾਂ ਪਹਿਲਾਂ ਆਪਾਂ ਨੇ ਕਮੀਜ਼ ਦੀ ਲੰਬਾਈ ਨਾਪ ਲਈ ਹੈ, ਜੋ ਕਿ ਸਾਢੇ ਚੌਂਤੀ ਇੰਚ ਹੈ। ਉਸ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ। ਜਿੰਨੀ ਵੀ ਸਲਵਾਰ ਦੀ ਲੰਬਾਈ ਹੈ ਉਸ ਵਿੱਚ ਤਿੰਨ ਇੰਚ ਪਲੱਸ ਲੈਣਾ, ਜੋ ਕਿ ਢਾਈ ਇੰਚ ਆਪਾਂ ਉੱਪਰ ਆਪਣਾ ਉੱਪਰ ਨੇਫੇ 'ਚ ਜਾਵੇਗਾ, ਅੱਧਾ ਇੰਚ ਨੀਚੇ ਮੂਹਰੀ ਵਿੱਚ ਜਾਵੇਗਾ। ਇਸ ਦੀ ਲੰਬਾਈ ਆਪਾਂ ਲਵਾਂਗੇ ਹੁਣ ਸਾਢੇ ਸੈਂਤੀ ਇੰਚ। ਲੰਬਾਈ ਵਿੱਚ ਤਿੰਨ ਇੰਚ ਪਲੱਸ ਕਰਦੇ ਹੋਏ ਆਪਾਂ ਨੇ ਇਸ ਦਾ ਨਿਸ਼ਾਨ ਲਗਾ ਲਿਆ। ਇਸ ਤੋਂ ਬਾਅਦ ਆਪਾਂ ਇਸ ਦੀ ਚੌੜਾਈ ਦਾ ਨਿਸ਼ਾਨ ਲਗਾਵਾਂਗੇ। ਇਸ ਲਈ ਸਲਵਾਰ ਦੀ ਜਿੰਨੀ ਵੀ ਮੂਹਰੀ ਆ ਸਾਢੇ ਛੇ ਇੰਚ, ਇਸ ਦਾ ਆਪਾਂ ਡਬਲ ਕਰਕੇ ਲਵਾਂਗੇ ਤੇਰਾਂ ਇੰਚ। ਜੇਕਰ ਕਰ ਤੁਹਾਡੇ ਕੋਲੇ ਕੱਪੜਾ ਚੌੜਾਈ 'ਚ ਘੱਟ ਆ, ਤੁਸੀਂ ਘੱਟ ਲੈ ਸਕਦੇ ਹੋ। ਜੇਕਰ ਪੂਰਾ ਹੈ ਤਾਂ ਤੁਸੀਂ ਪੂਰਾ ਵੀ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਇਸ ਨੂੰ ਘਟਾ ਕੇ ਵੀ ਰੱਖ ਸਕਦੇ ਹੋ। ਇੱਦਾਂ ਆਪਾਂ ਤੇਰਾਂ ਤੇਰਾਂ ਇੰਚ ਤੇ ਨਿਸ਼ਾਨ ਲਗਾ ਲੈਣੇ ਆ। ਇਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਲਵਾਂਗੇ। ਇੱਦਾਂ ਇੱਕ ਪੌਂਚੇ ਦੀ ਕਟਿੰਗ ਹੋ ਗਈ ਆ। ਇਸ ਤੋਂ ਬਾਅਦ ਆਪਾਂ ਨੇ ਦੂਸਰੇ ਕੱਪੜੇ ਨੂੰ ਸਿੱਧਾ ਕਰਦੇ ਹੋਏ ਇਸ ਦੇ ਉੱਪਰ ਜੋ ਆਪਾਂ ਨੇ ਪੌਂਚੇ ਦੀ ਕਟਿੰਗ ਕੀਤੀ ਹੈ ਉਸ ਨੂੰ ਰੱਖ ਲੈਣਾ। ਇੱਦਾਂ ਉੱਪਰ ਰੱਖਦੇ ਹੋਏ ਆਪਾਂ ਨੇ ਦੂਜੇ ਪਾਸੇ ਦੇ ਪੌਂਚੇ ਦੀ ਕਟਿੰਗ ਹੈ ਜਿਹੜੀ ਉਹ ਕਰ ਲੈਣੀ ਹੈ।
ਇੱਦਾਂ ਦੋਨਾਂ ਪੌਂਚਿਆਂ ਦੀ ਕਟਿੰਗ ਜਿਹੜੀ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਇਸ ਦੇ ਕੁੰਦਿਆਂ ਦੀ ਕਟਿੰਗ ਕਰਾਂਗੇ। ਇਸ ਨੂੰ ਆਪਾਂ ਕਹਿਰੇ ਵਰ ਦੀ ਕੱਟ ਕਰਾਂਗੇ, ਜ਼ਿਆਦਾ ਹੈਵੀ ਨਹੀਂ ਬਣਾਉਣੀ। ਇਸ ਦਾ ਫੇਰ ਜਿਹੜਾ ਆਪਾਂ ਜ਼ਿਆਦਾ ਨਹੀਂ ਬਣਾਉਣਾ। ਜੇਕਰ ਤੁਸੀਂ ਜ਼ਿਆਦਾ ਹੈਵੀ ਸਾਈਜ਼ ਲਈ ਬਣਾ ਰਹੇ ਹੋ, ਇਸ ਦਾ ਫੇਰ ਤੁਸੀਂ ਜ਼ਿਆਦਾ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਇੱਦਾਂ ਕੱਪੜੇ ਨੂੰ ਡਬਲ ਫੋਲਡ ਕਰਕੇ ਵੀ ਇਸ ਦੀ ਕਟਿੰਗ ਕਰ ਸਕਦੇ ਹੋ। ਇੱਦਾਂ ਇੱਦਾਂ ਕੱਪੜੇ ਨੂੰ ਡਬਲ ਫੋਲਡ ਕਰਕੇ ਕੁੰਦਿਆਂ ਦੀ ਕਟਿੰਗ ਜਿਹੜੀ ਉਹ ਕਰ ਸਕਦੇ ਹੋ, ਜੇਕਰ ਤੁਸੀਂ ਜ਼ਿਆਦਾ ਹੈਵੀ ਸਾਈਜ਼ ਲਈ ਬਣਾ ਰਹੇ ਹੋ। ਪਰ ਆਪਾਂ ਇਸ ਦੀ ਕਟਿੰਗ ਜਿਹੜੀ ਉਹ ਕਹਿਰੇ ਪੱਲੇ 'ਚ ਕਰਾਂਗੇ, ਕਿਉਂਕਿ ਆਪਾਂ ਨੇ ਇਸ ਦਾ ਘੇਰਾ ਜਿਹੜਾ ਉਹ ਜ਼ਿਆਦਾ ਨਹੀਂ ਬਣਾਉਣਾ। ਇੱਦਾਂ ਆਪਾਂ ਇਸ ਨੂੰ ਕਹਿਰੇ ਪੱਲੇ 'ਚ ਕੱਟ ਕਰਾਂਗੇ। ਇਸ ਲਈ ਪਹਿਲਾਂ ਆਪਾਂ ਇਸ ਦੀ ਕੰਨੀ ਨੂੰ ਥੋੜ੍ਹਾ ਥੋੜ੍ਹਾ ਕੱਟ ਕਰ ਲਵਾਂਗੇ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਇੱਦਾਂ ਡਬਲ ਫੋਲਡ ਕਰ ਲੈਣਾ। ਇੱਦਾਂ ਆਪਾਂ ਨੇ ਕੱਪੜੇ ਨੂੰ ਡਬਲ ਫੋਲਡ ਕਰ ਲਿਆ। ਇਸ ਤੋਂ ਬਾਅਦ ਆਪਾਂ ਸਲਵਾਰ ਦੀ ਲੰਬਾਈ ਲਵਾਂਗੇ, ਜੋ ਕਿ ਸਾਢੇ ਚੌਂਤੀ ਇੰਚ ਆਪਣੇ ਕੋਲ ਤਿਆਰ ਹੈ। ਉਸ ਵਿੱਚ ਆਪਾਂ ਨੇ ਤਿੰਨ ਇੰਚ ਪਲੱਸ ਕਰਨਾ ਹੈ, ਸਾਢੇ ਸੈਂਤੀ ਇੰਚ। ਇੱਦਾਂ ਸਾਢੇ ਸੈਂਤੀ ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਇਸ ਵਿੱਚ ਆਪਾਂ ਡੇਢ ਇੰਚ ਦਾ ਕੁੰਦਾ ਪਾਵਾਂਗੇ। ਡੇਢ ਇੰਚ ਦਾ ਆਪਾਂ ਨਿਸ਼ਾਨ ਲਗਾਵਾਂਗੇ ਕੁੰਦੇ ਦਾ। ਇਸ ਤੋਂ ਬਾਅਦ ਆਪਾਂ ਨੇ ਇਸ ਦੇ ਦੂਜੇ ਪਾਸੇ ਆਸਣ ਦਾ ਨਿਸ਼ਾਨ ਲਗਾਉਣਾ। ਉਸ ਲਈ ਆਪਾਂ ਇਸ ਦੇ ਆਸਣ ਨੂੰ ਨਾਪਾਂਗੇ। ਇੱਦਾਂ ਨੇਫੇ ਤੋਂ ਲੈ ਕੇ ਬਿਲਕੁਲ ਸੈਂਟਰ ਵਾਲੀ ਸਿਲਾਈ ਤੱਕ ਆਪਾਂ ਇਸ ਦਾ ਨਾਪ ਲਵਾਂਗੇ, ਜੋ ਕਿ ਤੇਰਾਂ ਇੰਚ ਆ ਰਿਹਾ। ਇਸ ਦੇ ਦੂਜੇ ਪਾਸੇ ਤੋਂ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ, ਜੋ ਕਿ ਤੇਰਾਂ ਇੰਚ ਆਪਣੇ ਕੋਲ ਤਿਆਰ ਹੈ। ਇਸ ਵਿੱਚ ਵੀ ਆਪਾਂ ਤਿੰਨ ਇੰਚ ਪਲੱਸ ਕਰਾਂਗੇ, ਸੋਲਾਂ ਇੰਚ, ਜੋ ਕਿ ਅੱਧਾ ਇੰਚ ਆਪਣਾ ਸਿਲਾਈ ਚ ਆਵੇਗਾ, ਢਾਈ ਇੰਚ ਉੱਪਰ ਨੇਫੇ ਚ ਆਏਗਾ। ਇਦਾਂ ਸੋਲਾਂ ਇੰਚ ਤੇ ਆਪਾਂ ਨੇ ਇਸ ਦੇ ਆਸਣ ਦਾ ਨਿਸ਼ਾਨ ਲਗਾ ਲੈਣਾ। ਇਸ ਤੋਂ ਬਾਅਦ ਜੋ ਕਿ ਆਪਣੇ ਆਸਣ ਦਾ ਨਿਸ਼ਾਨ ਲਗਾਇਆ, ਉਸ ਨੂੰ ਜੋ ਆਪਣਾ ਕੁੰਦੇ ਦਾ ਨਿਸ਼ਾਨ ਆ ਉਸ ਨਾਲ ਇਦਾਂ ਤਿਰਸਾ ਮਿਲਾ ਲੈਣਾ।
ਐਦਾਂ ਤਿਰਸਾ ਮਾਰਕ ਕਰ ਲੈਣਾ। ਐਦਾਂ ਆਪਣੇ ਇੱਕ ਕੁੰਦੇ ਦੀ ਮਾਰਕਿੰਗ ਆ ਜਿਹੜੀ ਹੋ ਗਈ ਹੈ। ਹੁਣ ਆਪਾਂ ਇਸ ਨੂੰ ਕਟਿੰਗ ਕਰਾਂਗੇ। ਜਿੱਦਾਂ ਆਪਣੇ ਨਿਸ਼ਾਨ ਲਗਾਇਆ, ਪਹਿਲਾਂ ਆਪਾਂ ਨੇ ਲੈਣੀ ਹੈ ਕਮੀ ਸਲਵਾਰ ਦੀ ਲੈਂਥ, ਉਸ ਵਿੱਚ ਤਿੰਨ ਇੰਚ ਪਲੱਸ ਕਰਨਾ। ਉਸ ਤੋਂ ਬਾਅਦ ਆਪਣੇ ਡੇਢ ਇੰਚ ਦਾ ਕੁੰਦਾ ਪਾਇਆ। ਜੇਕਰ ਤੁਹਾਡਾ ਪੌਂਚੇ ਵਾਲਾ ਕੱਪੜਾ ਪੂਰਾ ਤਾਂ ਉਹ ਤੁਸੀਂ ਇਹ ਡੇਢ ਇੰਚ ਦਾ ਰੱਖ ਸਕਦੇ ਹੋ। ਜੇਕਰ ਪੌਂਚੇ ਵਾਲਾ ਕੱਪੜਾ ਜਿਹੜਾ ਉਹ ਘਟਦਾ ਹੈਗਾ ਤਾਂ ਇਸ ਨੂੰ ਤੁਸੀਂ ਵਧਾ ਸਕਦੇ ਹੋ। ਜਿੰਨਾ ਤੁਹਾਡਾ ਪੌਂਚੇ ਦਾ ਕੱਪੜਾ ਘਟਦਾ ਓਨਾ ਤੁਸੀਂ ਇੱਥੋਂ ਕੁੰਦੇ ਨੂੰ ਵਧਾ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਲੈਣੀ ਹੈ। ਸਲਵਾਰ ਦੀ ਲੰਬਾਈ ਵਿੱਚ ਵੀ ਆਪਾਂ ਨੇ ਤਿੰਨ ਇੰਚ ਪਲੱਸ ਕਰਨਾ, ਜੋ ਇਸ ਦਾ ਆਪਾਂ ਨੇ ਆਸਣ ਦਾ ਨਿਸ਼ਾਨ ਲਗਾਇਆ ਉਸ ਵਿੱਚ ਵੀ ਆਪਾਂ ਨੇ ਤਿੰਨ ਇੰਚ ਵੱਧ ਰੱਖਣਾ ਹੈ। ਇਸ ਤੋਂ ਬਾਅਦ ਆਪਾਂ ਇਸ ਦੇ ਦੂਜੇ ਕੁੰਦੇ ਦੀ ਕਟਿੰਗ ਕਰਾਂਗੇ। ਐਦਾਂ ਜੋ ਕੱਪੜਾ ਬਚਦਾ ਆਪਣਾ ਉਸ ਨੂੰ ਐਦਾਂ ਬਿਲਕੁਲ ਸਿੱਧਾ ਕਰਕੇ ਰੱਖ ਲੈਣਾ। ਹੁਣ ਜੋ ਆਪਾਂ ਨੇ ਕੁੰਦੇ ਐਦਾਂ ਜੋ ਆਪਾਂ ਨੇ ਕੁੰਦੇ ਦੀ ਪਹਿਲਾਂ ਕਟਿੰਗ ਕਰੀ ਆ ਉਸ ਨੂੰ ਆਪਾਂ ਨੇ ਦੂਜੇ ਕੱਪੜੇ ਦੇ ਉੱਪਰ ਐਦਾਂ ਰੱਖ ਲੈਣਾ। ਜਿੱਥੋਂ ਤੱਕ ਕਿ ਆਪਣੇ ਕੁੰਦੇ ਦਾ ਕੱਪੜਾ ਬਰਾਬਰ ਆਉਂਦਾ ਉੱਥੋਂ ਲੈ ਕੇ ਆਪਾਂ ਆਪਾਂ ਨੇ ਇਸ ਦੀ ਲੰਬਾਈ ਲੈਣੀ ਹੈ। ਐਦਾਂ ਬਿਲਕੁਲ ਸਿੱਧਾ ਰੱਖ ਲੈਣਾ। ਇਸ ਤੋਂ ਬਾਅਦ ਆਪਾਂ ਇਸ ਦੇ ਦੂਜੇ ਕੁੰਦੇ ਦੀ ਕਟਿੰਗ ਕਰ ਲਵਾਂਗੇ। ਐਦਾਂ ਇਸ ਦੇ ਬਰਾਬਰ ਬਰਾਬਰ ਕਟਿੰਗ ਕਰ ਲੈਣੀ ਆ। ਜੋ ਕੱਪੜਾ ਪਾਸਿਆਂ ਤੇ ਵੱਧਦਾ ਉਸ ਨੂੰ ਕੱਟ ਕਰ ਲਵਾਂਗੇ। ਐਦਾਂ ਆਪਣੇ ਚਾਰੇ ਕੁੰਦਿਆਂ ਦੀ ਕਟਿੰਗ ਆ ਜਿਹੜੀ ਹੋ ਗਈ ਆ। ਜੋ ਕਿ ਆਪਣਾ ਕੱਪੜਾ ਬੰਦ ਆ ਰਿਹਾ, ਇਸ ਨੂੰ ਆਪਣੇ ਵਿਚਾਲ ਤੋਂ ਕੱਟ ਕਰ ਲੈਣਾ। ਐਦਾਂ ਆਪਣੀ ਬਿਨ ਬੈਲਟ ਵਾਲੀ ਸਲਵਾਰ ਦੀ ਕਟਿੰਗ ਆ ਜਿਹੜੀ ਉਹ ਹੋ ਗਈ ਹੈ। ਇਸ ਤੋਂ ਬਾਅਦ ਜਦੋਂ ਵੀ ਆਪਾਂ ਨੇ ਇਸ ਦੀ ਸਿਲਾਈ ਕਰਨੀ ਆ ਤਾਂ ਪਹਿਲਾਂ ਇਸ ਦੇ ਇਦਾਂ ਦੋਨੇ ਆਸਣ ਦੀ ਸਿਲਾਈ ਜਿਹੜੀ ਉਹ ਲਗਾਉਣੀ ਆ। ਇਸ ਦੀ ਜੋ ਚਿੜੀ ਬਣੇਗੀ ਨੇਫੇ ਦੀ ਉਹ ਦੋਨਾਂ ਪਾਸਿਆਂ ਤੇ ਬਣੇਗੀ। ਦੋਨਾਂ ਪਾਸਿਆਂ ਤੇ ਇਦਾਂ ਦੋ ਦੋ ਇੰਚ ਦੀ ਚਿੜੀ ਰੱਖਦੇ ਹੋਏ ਬਾਕੀ ਸਿਲਾਈ ਆਪਾਂ ਆਸਣ ਦੀ ਲਗਾ ਲਵਾਂਗੇ। ਉਸ ਤੋਂ ਬਾਅਦ ਜੋ ਕਿ ਆਪਣੇ ਪੌਂਚੇ ਦਾ ਕੱਪੜਾ ਕੱਟ ਕੀਤਾ ਉਸ ਨੂੰ ਇਦਾਂ ਦੋਨਾਂ ਪਾਸਿਆਂ ਨਾਲ ਸਿਲਾਈ ਕਰ ਲੈਣਾ। ਇੱਕ ਪੌਂਚਾ ਆਪਣਾ ਇੱਧਰਲੇ ਦੋ ਕੁੰਦਿਆਂ ਨਾਲ ਆਵੇਗਾ, ਦੂਜਾ ਪੌਂਚਾ ਆਪਣੇ ਇੱਧਰਲੇ ਦੋ ਕੁੰਦਿਆਂ ਨਾਲ ਆਵੇਗਾ। ਐਦਾਂ ਐਦਾਂ ਸਿਲਾਈ ਹੋ ਜਾਵੇਗੀ। ਇਸ ਤੋਂ ਬਾਅਦ ਉੱਪਰ ਤੋਂ ਆਪਾਂ ਨੇ ਢਾਈ ਇੰਚ ਨਾਪ ਕੇ ਇਸ ਦਾ ਨੇਫਾ ਜਿਹੜਾ ਉਹ ਬਣਾ ਲੈਣਾ, ਨੀਚੇ ਤੋਂ ਇਸ ਦੀ ਮੂਹਰੀ ਬਣਾ ਦੇਣੀ ਹੈ। ਐਦਾਂ ਆਪਣੀ ਸਲਵਾਰ ਦੀ ਸਿਲਾਈ ਜਿਹੜੀ ਉਹ ਕੰਪਲੀਟ ਹੋ ਜਾਵੇਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।